ਬਾਬਾ ਰੋਡੂ ਮੁਹੱਲੇ ਅੰਦਰ ਇੱਕ ਗਲੀ ਦੀ ਸਫਾਈ ਨਾ ਹੋਣ ਨੂੰ ਲੈ ਕੇ ਕੀ ਕਿਹਾ ਉੱਥੋਂ ਨਿਵਾਸੀਆਂ ਨੇ, ਆਓ ਕਰਦੇ ਹਾਂ ਗੱਲਬਾਤ। ਇਕੱਠੇ ਹੋ, ਕੀ ਮਸਲਾ ਤੁਹਾਡਾ ਜੀ?
ਮਸਲਾ ਸਾਡਾ ਗਲੀ ਬਣੇ, ਗਲੀ ਬਹੁਤ ਬੁਰਾ ਹਾਲ ਆ ਗਲੀ ਦਾ ਸਾਡੀ ਦਾ, ਵਿੱਚ ਪਾਣੀ ਇੰਨਾ ਗੰਦ ਨਾਲੀਆਂ ਦਾ, ਜਵਾਕ ਲੰਘਦੇ ਪਏ, ਆਪ ਲੰਘੀ ਦਾ ਵਾ, ਜੇ ਡਿੱਗ ਪਏ ਕੌਣ ਜ਼ਿੰਮੇਵਾਰ ਆ ਇਹਨਾਂ ਦਾ?
ਇੱਥੇ ਕੋਈ ਪੱਕਾ ਮੁਲਾਜ਼ਮ ਸਫਾਈ ਵਾਸਤੇ ਲਗਾਇਆ ਨਹੀਂ ਗਿਆ?
ਹਾਂ, ਨਹੀਂ, ਕੋਈ ਨਹੀਂ ਪੱਕਾ ਮੁਲਾਜ਼ਮ ਲਾਇਆ। ਇਹ ਤਾਂ ਅਸੀਂ ਕਹਿ ਕੇ ਕਰਾਉਣੇ ਆ, ਸੱਦਦੇ ਹਾਂ ਜਦੋਂ ਬਾਹਰ ਗਾਂਹ ਆਉਂਦੇ ਆ ਉਦੋਂ ਸੱਦਦੇ ਆ।
ਅੱਜ ਨਗਰ ਕੌਂਸਲ ਦੇ ਕਰਮਚਾਰੀ ਆ ਰਹੇ, ਸਫਾਈ ਕਰ ਵੀ ਰਹੇ ਇੱਥੇ ਜੀ।
ਹਾਂ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਸਾਡੀ ਗਲੀ ਸਾਫ਼ ਕਰਾ ਦਿੱਤੀ ਇਹਨਾਂ ਨੇ।
ਹੋਰ ਤੁਸੀਂ ਕੀ ਮੰਗ ਕਰਦੇ ਆ?
ਹੋਰ ਮੰਗ ਕਰਦੇ ਸਾਡੀ ਗਲੀ ਬਣੇ, ਨਾਲੀਆਂ ਬਣਨ, ਇੱਥੇ ਪ- ਪੁਲੀ ਬਣ ਜਾਵੇ ਪੱਕੀ।
ਪੱਕਾ ਮੁਲਾਜ਼ਮ ਰੱਖਿਆ
ਪੱਕਾ ਮੁਲਾਜ਼ਮ ਰੱਖਿਆ ਜਾਵੇ।
ਤੁਹਾਡੀ ਜਿਹੜੀ ਸਮੱਸਿਆ ਹੈਗੀ ਹੈ, ਇਸ ਸੰਬੰਧੀ ਤੁਸੀਂ ਆਪਦੇ ਕਿਸੇ ਐਮਸੀ ਦੇ ਧਿਆਨ 'ਚ ਲਿਆਂਦੀ ਗੱਲ?
ਐਮਸੀ ਦਾ ਪਤਾ ਹੀ ਨਹੀਂ ਕੌਣ ਐਮਸੀ।
ਤੁਹਾਡਾ ਐਮਸੀ ਨੂੰ ਪਤਾ ਤੁਹਾਨੂੰ?
ਨਾ, ਕੋਈ ਪਤਾ ਨਹੀਂ, ਨਾ ਕਦੇ ਉਹ ਆਇਆ, ਨਾ ਸਾਨੂੰ ਪਤਾ ਕੌਣ ਆ।
ਠੀਕ।
ਸੁਨੀਤਾ ਅਰੋੜਾ।
ਕੀ ਮਸਲਾ ਤੁਹਾਡੀ ਗਲੀ ਦਾ ਜੀ?
ਗਲੀ 'ਚ ਬਹੁਤ ਗੰਦ ਵੱਜਦਾ ਜੀ, ਨਾਲੀਆਂ ਬੰਦ ਹੋ ਜਾਂਦੀਆਂ, ਪਾਣੀ ਬਾਹਰ ਆ ਜਾਂਦਾ, ਸਾਰਾ ਗੰਦ, ਲੰਘਣਾ ਔਖਾ ਹੋ ਜਾਂਦਾ।
ਹੁਣ ਤੁਸੀਂ ਕੀ ਚਾਹੁੰਦੇ ਕੀ ਹੈ ਤੁਹਾਡਾ?
ਬਸ ਸਫਾਈ ਹੋਵੇ, ਗਲੀ ਬਣੇ।
ਤੁਹਾਡਾ ਕੀ ਹੈ, ਇਸ ਸੰਬੰਧੀ ਤੁਸੀਂ ਐਮਸੀ ਧਿਆਨ 'ਚ ਲਿਆਂਦਾ ਆਪਦੇ?
ਐਮਸੀ ਦਾ ਪਤਾ ਹੀ ਨਹੀਂ ਕਿ ਕੌਣ ਆ ਉਹ।
ਹਾਂ, ਆਇਆ ਹੀ ਨਹੀਂ ਸਾਡੀ ਗਲੀ 'ਚ ਆਇਆ ਹੀ ਨਹੀਂ।
ਐਮ- ਤੁਹਾਨੂੰ ਐਮਸੀ ਨਹੀਂ ਪਤਾ ਤੁਹਾਡਾ ਕੌਣ ਹੈ?
ਨਾ, ਪਤਾ ਹੀ ਨਹੀਂ, ਸਾਨੂੰ ਪਤਾ ਹੀ ਨਹੀਂ ਕੌਣ ਐਮਸੀ ਹੈ।
ਹੋਣੀਆਂ ਤਾਂ ਉੱਧਰ ਹੀ ਆਪਣੇ ਦੀ ਤਾਂ ਉਹਦੀ ਹੈ ਨਹੀਂ।
ਜੇ ਤਾਂ ਵੋਟਾਂ ਬਾਟਾਂ ਪੈਣ ਫਿਰ ਤਾਂ ਬੰਦੇ ਨੂੰ ਪਤਾ ਲੱਗ ਗਿਆ ਵੀ ਆਹ ਐਮਸੀ ਹੈ। ਅੱਗੇ ਢੰਡ ਵਾਰੀ ਪਈਆਂ ਸੀ, ਫਿਰ ਪਤਾ ਲੱਗ ਗਿਆ ਵੀ ਢੰਡ ਸੀਗੇ। ਫਿਰ ਜੰਟੇ ਵਾਰੀ ਵੀ ਪਈਆਂ ਸੀ, ਜੰਟੇ ਦਾ ਵੀ ਪਤਾ ਸੀਗਾ।
ਨਾਲੀਆਂ ਥੋੜ੍ਹੀਆਂ ਨੀਵੀਆਂ ਕਰਾ ਲਓ ਤੇ ਆਹ ਉੱਚੀ ਕਰਾ ਲਓ ਨਾਲੀਆਂ।
ਹੁਣ ਤਾਂ ਪਤਾ ਹੀ ਨਹੀਂ, ਅੰਦਰੇ ਅੰਦਰ ਬਣ ਜਾਂਦੇ।
ਹਾਂਜੀ, ਕੀ ਹਾਲ ਹੈ? ਠੀਕ ਆ ਸਰ, ਠੀਕ ਹੈ ਜੀ। ਚੱਕਰ ਸੀ ਪਹੁੰਚਿਆ ਹਾਂਜੀ।